ਹੁਣ ਕਿਸੇ ਦੇ ਮਨ 'ਚ ਪ੍ਰਸ਼ਨ ਨਾ ਆ ਜਾਏ ਵੀ ਬਾਬਾ ਮਨ ਕਿੱਦਾਂ ਹਵਾਲੇ ਕਰੀਏ ਤੇ ਦਿਸਦਾ ਹੀ ਨਹੀਂ। ਇਹ ਕੋਈ ਜੇਬ ਦੇ ਵਿੱਚੋਂ ਕੱਢ ਕੇ ਹਵਾਲੇ ਥੋੜ੍ਹੀ ਕਰਨਾ ਹੈ, ਇਹ ਕੋਈ ਸਰੀਰ ਦੇ ਵਿੱਚੋਂ ਕੱਢ ਕੇ ਹਵਾਲੇ ਥੋੜ੍ਹੀ ਕਰਨਾ ਹੈ। ਗੁਰੂ ਦੇ ਕਹੇ ਹੋਏ ਬਚਨਾਂ, ਉਪਦੇਸ਼ਾਂ, ਸਿੱਖਿਆ ਦੇ ਮੁਤਾਬਕ ਚੱਲ ਪੈਣਾ, ਇਹੋ ਹੀ ਹੈ ਭਾਵ ਮਨ ਗੁਰੂ ਦੇ ਹਵਾਲੇ ਕਰ ਦਿੱਤਾ ਹੈ, ਮਨ ਗੁਰੂ ਨੂੰ ਵੇਚ ਦਿੱਤਾ ਹੈ। ਜਿਹੜਿਆਂ ਕੰਮਾਂ ਤੋਂ ਗੁਰੂ ਰੋਕਦਾ ਉਹ ਹੁਣ ਮੈਂ ਕੰਮ ਨਹੀਂ ਕਰਦਾ, ਜਿਹੜਿਆਂ ਕੰਮਾਂ ਵਾਸਤੇ ਪਾਤਸ਼ਾਹ ਕਹਿੰਦੇ ਉਹੋ ਹੀ ਕਰਮ ਕਰਦਾ ਹਾਂ। ਇਹਦਾ ਭਾਵ ਕਿ ਮਨ ਵੇਚ ਦਿੱਤਾ ਹੈ। ਤੇ ਜੇ ਵੇਚ ਦਈਏ ਨਾ, ਬੜਾ ਕੁਝ ਮਿਲ ਜਾਂਦਾ। ਕੀ ਕੁਝ ਮਿਲ ਜਾਂਦਾ? ਨਾਲ ਪੜ੍ਹਦੇ ਹੋ, ਮਨ ਵੇਚੈ ਸਤਿਗੁਰ ਕੈ ਪਾਸ, ਮਨ ਵੇਚੈ ਸਤਿਗੁਰ ਕੈ ਪਾਸ।
ਵੇਚੈ ਸਤਿਗੁਰ ਕੈ ਪਾਸ, ਮਨ ਵੇਚੈ ਸਤਿਗੁਰ ਕੈ ਪਾਸ।
ਤਿਸ ਸੇਵਕ ਕੇ ਕਾਰਜ ਰਾਸ, ਤਿਸ ਸੇਵਕ ਕੇ ਕਾਰਜ ਰਾਸ।
ਸੇਵਕ ਕੇ ਕਾਰਜ ਰਾਸ, ਤਿਸ ਸੇਵਕ ਕੇ ਕਾਰਜ ਰਾਸ।
ਆ ਬਚਨ ਕਿੰਨਾਂ ਦਾ ਪੜ੍ਹਿਆ? ਗੁਰੂ ਅਰਜਨ ਦੇਵ ਸਾਹਿਬ ਜੀਆਂ ਦਾ। ਸਾਰੇ ਬੋਲਿਓ ਜੀ, ਇਹ ਬਚਨ ਕਿੰਨਾਂ ਦਾ ਪੜ੍ਹਿਆ ਆਪਾਂ? ਗੁਰੂ ਤੇ ਮਹਾਰਾਜ ਕੀ ਕਹਿ ਰਹੇ?
ਅਰਜਨ ਦੇਵ ਸਾਹਿਬ।
ਮਨ ਵੇਚੈ ਸਤਿਗੁਰ ਕੇ ਪਾਸ। ਜਿਹਨੇ ਭਾਈ ਆਪਣਾ ਮਨ ਆਪਣੇ ਸਤਿਗੁਰਾਂ ਦੇ ਪਾਸ ਕੋਲ ਵੇਚ ਦਿੱਤਾ ਨਾ, ਫਿਰ ਉਹਨੂੰ ਦੱਸਣਾ ਨਹੀਂ ਪੈਂਦਾ ਵੀ ਆਹ ਕਾਰਜ ਕਰ ਦਿਓ। ਕਹਿੰਦੇ ਤਿਸ ਸੇਵਕ ਕੇ ਕਾਰਜ ਰਾਸ, ਉਹ ਸੇਵਕ ਦੇ ਸਾਰੇ ਕਾਰਜ ਆਪਣੇ ਆਪ ਹੀ ਰਾਸ ਆ ਜਾਂਦੇ।